اج فیر ਮੇਰੀ ਦੁਕਾਨ 'ਚ ਲਾਈਟ ਹੈ ਨਹੀਂ।
ਕੱਲੇ ਤੇਰੇ ਨਹੀਂ, ਪੂਰੀ ਮਾਰਕੀਟ 'ਚ ਲਾਈਟ ਹੈ ਨਹੀਂ। ਉਹ ਵੇਖ, ਉਹ ਤਾਰ ਖੁੱਲ੍ਹੀ ਹੋਈ ਆ ਉੱਪਰੋਂ ਦੀ।
ਇਹ ਤਾਂ ਇਹਨਾਂ ਦਾ ਰੋਜ਼ ਦਾ ਹੀ ਸਿਆਪਾ। ਫੇਰ ਹਿੱਲ ਗਈ?
ਹੋਰ ਯਾਰ, ਫੇਰ ਹਿੱਲ ਗਈ।
ਉਹ ਮੈਂ ਕਿੰਨੀ ਵਾਰੀ ਕਿਹਾ, ਤਾਰੀ ਬਿਜਲੀ ਵਾਲੇ ਨੂੰ ਬੁਲਾ ਲਓ, ਇਹਦਾ ਪੱਕਾ ਪੈਂਚਰ ਲਾ ਦੂਗਾ ਉਹ।
ਉਹਨੇ 500 ਰੁਪਏ ਲੈ ਜਾਣੇ। ਇਹੋ ਜਿਹੇ ਛੋਟੇ ਮੋਟੇ ਕੰਮ ਤਾਂ ਮੈਂ ਆਪੇ ਕਰ ਦਿੰਦਾ, ਨਾਲੇ ਪਲਾਸ ਰੱਖੀਦਾ ਆਪਾਂ।
ਐਂ ਕਰੋ, ਤੁਸੀਂ ਘੋੜੀ ਲਿਆਓ ਜਾ ਕੇ।
ਕਰ ਵੀ ਲਏਗਾ ਤੂੰ?
ਉਹ ਹਾਂ ਹਾਂ, ਆਪਣੇ ਘਰ ਵਿੱਚ ਟੀਵੀ ਦੇ ਸਾਰੇ ਰਿਮੋਟ ਦੇ ਸੈੱਲ ਮੈਂ ਹੀ ਠੀਕ ਕਰਦਾ। ਹੁਣ ਦੱਸੋ, ਕਿਹੜੀ ਤਾਰ ਆ, ਕਾਲੀ ਕਿ ਚਿੱਟੀ?
ਉਹ ਕਾਲੀ ਤਾਰ ਹੈ।
ਅੱਛਾ।
ਇਹਨੂੰ ਕਰੰਟ ਲੱਗ ਗਿਆ।
ਚੰਨਣ, ਮਾਰ ਕੇ ਧੱਫਾ ਬਚਾਈਂ ਇਹਨੂੰ।
ਤੂੰ ਮਾਰ ਲੈ, ਜਿਹੜਾ ਬੋਲੇ ਉਹੀ ਕੁੰਡਾ ਖੋਲ੍ਹੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜਾ ਬੋਲੇ ਉਹੀ ਕੁੰਡਾ ਖੋਲ੍ਹੇ, ਯਾਨੀ ਕਿ ਪਹਿਲਾਂ ਬੋਲ ਕੇ ਸਮੱਸਿਆ ਨੂੰ ਆਪਣੇ ਸਿਰ ਲੈ ਲੈਣਾ। ਇਹ ਪੰਜਾਬੀ ਦਾ ਮੁਹਾਵਰਾ ਉਸ ਸਮੇਂ ਬੋਲਿਆ ਜਾਂਦਾ ਹੈ ਜਦੋਂ ਕੋਈ ਹੱਲ ਦੱਸ ਕੇ ਸਿਆਪਾ ਮੁੱਲ ਲੈ ਲਵੇ। ਪੰਜਾਬੀ ਦੇ ਮੁਹਾਵਰਿਆਂ ਨੂੰ ਸਿੱਖਣ ਲਈ ਇਸ ਵੀਡੀਓ 'ਚ ਬਣੇ ਰਹੋ।
ਉਹ ਤੂੰ ਕਿੱਧਰ ਘੁੰਮੀ ਜਾਂਦਾ? ਬੰਦਾ ਕਬਰ ਕਿਨਾਰੇ ਪਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਬਰ ਕਿਨਾਰੇ ਹੋਣਾ, ਯਾਨੀ ਕਿ ਮੌਤ ਦੇ ਕਰੀਬ ਹੋਣਾ। ਵੀਡੀਓ 'ਚ ਬਣੇ ਰਹੋ।
ਤੁਹਾਡੀਆਂ ਲੱਤਾਂ 'ਚ ਸਿੱਕਾ ਜੰਮਿਆ ਵਾ, ਤੁਸੀਂ ਮੇਨ ਲਾਈਨ ਨਹੀਂ ਬੰਦ ਕਰ ਸਕਦੇ? ਰੁਕੋ, ਮੈਂ ਬੰਦ ਕਰਕੇ ਆਨਾ।
ਹੋ ਗਿਆ, ਹੋ ਗਿਆ, ਠੀਕ ਹੋ ਗਿਆ।
ਕਰੋ, ਕਰੋ।
ਆਰਾਮ ਨਾਲ।
ਪਾਣੀ ਪਿਲਾਵਾਂ?
ਕਰੰਟ ਲੱਗੇ ਬੰਦੇ ਨੂੰ ਪਾਣੀ ਨਹੀਂ ਪਿਲਾਈਦਾ, ਬਲਦੀ ਤੇ ਤੇਲ ਨਹੀਂ ਪਾਈਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਲਦੀ ਤੇ ਤੇਲ ਪਾਉਣਾ, ਮੁਸ਼ਕਲ ਹਾਲਾਤ ਨੂੰ ਹੋਰ ਵੀ ਗੁੰਝਲਦਾਰ ਬਣਾ ਦੇਣਾ। ਵੀਡੀਓ 'ਚ ਬਣੇ ਰਹੋ। ਮੈਂ ਕਹਿੰਦਾ ਸਮਾਂ ਖਰਾਬ ਨਾ ਕਰੋ, ਆਹ ਪਿੱਛੇ ਡਾਕਟਰ ਦੀ ਦੁਕਾਨ ਹੈ, ਡਾਕਟਰ ਕੋਲ ਲੈ ਜਾਓ।
ਚਲੋ, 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 ਚਲੋ।
ਐਡਾ ਵੱਡਾ ਕਰੰਟ ਲੱਗਣ ਦੇ ਬਾਅਦ ਵੀ ਨਹੀਂ ਬਚ ਗਿਆ, ਇਹ ਤਾਂ ਰੱਬ ਦੀ ਨਜ਼ਰ ਸਵੱਲੀ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੱਬ ਦੀ ਨਜ਼ਰ ਸਵੱਲੀ ਹੋਣਾ, ਯਾਨੀ ਕਿ ਰੱਬ ਦੀ ਮਿਹਰ ਹੋਣਾ। ਇਸ ਵੀਡੀਓ 'ਚ ਬਣੇ ਰਹੋ।
ਮੇਰੀ ਫੀਸ 1000 ਰੁਪਈਆ।
ਉਹ ਇਹਦੇ ਨਾਲੋਂ ਚੰਗਾ ਸੀ ਬਿਜਲੀ ਵਾਲੇ ਨੂੰ 500 ਰੁਪਇਆ ਦੇ ਕੇ ਬੁਲਾ ਲੈਂਦੇ।
ਉਹ ਡਾਕਟਰ ਸਾਹਿਬ, ਇਹ ਤਾਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋ ਗਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਣਾ, ਯਾਨੀ ਕਿ ਇੱਕ ਨੁਕਸਾਨ ਬਚਾਉਣ ਦੀ ਖਾਤਰ ਦੂਜਾ ਵੱਡਾ ਨੁਕਸਾਨ ਕਰਾ ਲੈਣਾ। ਪੰਜਾਬੀ ਮੁਹਾਵਰਿਆਂ ਨੂੰ ਹੋਰ ਸਿੱਖਣ ਲਈ ਇਸ ਵੀਡੀਓ 'ਚ ਬਣੇ ਰਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ।
ਉਹ ਲਾਈਟ ਫੇਰ ਚਲੇ ਗਈ।
ਉਹ ਹੁਣ ਤਾਂ ਤਾਰੀ ਬਿਜਲੀ ਵਾਲੇ ਨੂੰ ਬੁਲਾ ਲਓ।
ਲੈ, ਬਿਜਲੀ ਵਾਲੇ ਨੂੰ ਕਾਹਤੇ ਬੁਲਾਉਣਾ? ਪਲਾਸ ਮੇਰੇ ਕੋਲ ਰਹਿੰਦਾ, ਤੁਸੀਂ ਘੋੜੀ ਲਿਆਓ।